ਕਦੀ ਸ਼ੋਮਨੀ ਕੋਲ ਦਾ ਪ੍ਰਬੰਧਕ ਕਮੇਟੀ શ્રી ਦਰਵਾਰ ਸਾਹਿਬ ਤੇ ਹੋਰ ਬੜੀਆਂ ਵੱਡੀਆਂ ਜ਼ਿੰਮੇਵਾਰੀਆਂ ਦੇ ਲਈ ਸਿੰਘ ਸੁਭਾਵਾਂ ਦੇ ਕੋਲ ਨਮਾਇंदे ਲੈ ਕੇ ਉਹਨਾਂ ਦੇ ਪ੍ਰੇਰਣਾ ਤੇ ਉਹਨਾਂ ਦੇ ਸਹਿਯੋਗ ਨਾਲ ਨਿਯੁਕਤੀਆਂ ਕਰਦੀ ਸੀ ਅੱਜ ਉਹ ਸਾਰਾ ਸਿਲਸਿਲਾ ਸਾਡਾ ਖਤਮ ਹੋ ਚੁੱਕਾ ਹੈ ਚਾਹੀਦਾ ਹੈ ਸੀ ਕਿ ਜੇ ਕੌਮ ਦੇ ਅੰਦਰ ਕੋਈ ਵਿਵਾਦ ਸੀ ਮਜੂਤੀ ਨੂੰ ਲੈ ਕੇ ਕੋਈ ਨਰਾਸ਼ਤਾ ਸੀ ਤਾਂ ਤਰੀਕ ਅੱਗੇ 2-3 ਮਹੀਨੇ ਪਾ ਦੇਣੀ ਚਾਹੀਦੀ ਸੀ ਜਿਨ੍ਹਾਂ ਜਿਨ੍ਹਾਂ ਸੰਸਥਾ ਵੱਲੋਂ ਇਹ ਨਰਾਸ਼ਤਾ ਪ੍ਰਗਟ ਕੀਤੀ ਗਈ ਸੀ ਉਹਨਾਂ ਦੀ ਸ਼ੰਕੇ ਦੂਰ ਕਰਕੇ ਇਹਨੂੰ ਸਹਿਮਤੀ ਨਾਲ ਜਿਹੜਾ ਸੀ ਕਿ ਜ਼ਿੰਮੇਵਾਰੀ ਸੌਂਪਣੀ ਚਾਹੀਦੀ ਸੀ ਬਿਨਾਂ ਸਹਿਮਤੀ ਤੋਂ ਜ਼ਿੰਮੇਵਾਰੀ ਸੌਂਪਨ ਨਾਲ ਇਹ ਵਿਵਾਦ ਘਟਦਾ ਨਹੀਂ ਵਿਵਾਦ ਵਧੇਗਾ ਕਣ ਭਾਈ ਕੁਲਦੀਪ ਸਿੰਘ ਦੀ ਸਟੇਜਾਂ ਤੇ ਜਾਣਗੇ ਕਿ ਜੇ ਜੇ ਬੁਸਥ ਵਿਰੋਧ ਹੋਏਗਾ ਉਹ ਚੰਗਾ ਰਹੇਗਾ ਪਦਵੀਆਂ ਸਤਕਾਰਯੋਗ ਨੇ ਇਹ ਨਿਰਵਿਵਾਦ ਰਹਿਣੀਆਂ ਚਾਹੀਦੀ ਨੇ ਕੋਈ ਵਿਅਕਤੀ ਵਿਵਾਦ ਦਾ ਕਾਰਨ ਨਹੀਂ ਹੈ ਨਰਗਵੀਰ ਸਿੰਘ ਦਾ ਕੋਈ ਕਾਰਨ ਨਹੀਂ ਹੈ ਨਾ ਕੁਲਦੀਪ ਸਿੰਘ ਦਾ ਕੋਈ ਕਾਰਨ ਹੈ ਜੇ ਕੋਈ ਜ਼ਿੰਮੇਵਾਰ ਹੈ ਤਾਂ ਸ਼੍ਰੋਮਣੀ ਕਮੇਟੀ ਦੇ ਵਰਤਮਾਨ ਸਮੇਂ ਦਾ ਜਿਹੜੇ ਆਗੂਆਂ ਦੀ ਜਮਾਤ ਹੈ ਕਾਰਜ ਕਰਨੀ ਜਿਵੇਂ ਮਾਰੇ ਉਹਨੇ ਮਗਲੇ ਬੈਠੇ ਪਿੱਛੇ ਬੈਠਾ ਹੋਇਆ ਬਾਦਲ ਜਲ ਦਾ ਧੜਾ 100% ਜ਼ਿੰਮੇਵਾਰ ਹੈ ਸਾਡੇ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਨੇ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਇਹ ਸਮਾਗਮ ਨਹੀਂ ਹੋਣ ਦਿਆਂਗੇ ਸਾਡੀ ਇਹ ਅਪੀਲ ਹੈ ਪੰਥ ਜਥੇਬੰਦੀਆਂ ਨੂੰ ਸਾਡਾ ਵਿੱਚ ਸਾਡਾ ਵਿਚਾਰ ਦਾ ਅੰਤਰ ਹੋ ਸਕਦਾ ਹੈ ਸਾਡਾ ਵਿਚਾਰ ਦਾ ਅੰਤਰ ਹੋ ਸਕਦਾ ਹੈ ਪਰ ਕਿਸੇ ਅਸੀਂ ਨੂੰ ਕਿਸੇ ਬੰਦੇ ਦੀ ਇੱਜ਼ਤ ਦੇ ਉੱਤੇ ਅਸੀਂ ਹਮਲਾ ਨਹੀਂ ਕਰ ਸਕਦੇ ਇਹ ਜੰਗ ਨਹੀਂ ਹੈ ਇਹ ਵਿਚਾਰਤਾਂ ਦਾ ਅੰਤਰ ਹੈ ਨੰਗ ਜਥੇ ਬੰਨੀ ਸਾਡੀ ਬੇਨਤੀ ਰਹੇਗੀ ਅਸੀਂ ਮਾਨ ਸਨਮਾਨ ਸਿੱਖ ਦਾ ਜਿਹੜਾ ਹੈ ਨਾ ਉਹਨੂੰ ਬਣ ਕਰਾ ਰੱਖਣਾ ਹੈ ਅਸੀਂ ਕਿਸੇ ਮਨੋਖ ਦੀ ਜ਼ਿੰਦਗੀ ਉੱਤੇ ਕੋਈ ਇਤਿਆਹ ਦਾ ਵਾਰ ਕਰਕੇ ਅਸੀਂ ਕੌਮੀ ਸਿਰ ਨੀਵਾ ਨਹੀਂ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪੰਥਕ ਤਾਲਮੇਲ ਸੰਗਠਨ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਰਦਾਸ ਕਰਨ ਵਾਸਤੇ ਅਸੀਂ ਇੱਥੇ ਹਾਜ਼ਰ ਹੋਏ ਹਾਂ ਦਾਤਾ ਸਤਿਗੁਰੂ ਦੇ ਦਰ ਤੇ ਜਾ ਕੇ ਨਮਸਕਾਰ ਕੀਤੇ ਹੈ ਇਹ ਜਥੇਬੰਦੀਆਂ ਦੇ ਸਮੂਹ ਇਸਤਾਲ ਮੇਂ ਸੰਗਠਨ ਦੇ ਸੇਵਾਦਾਰਾਂ ਨੇ ਅਰਦਾਸ ਕਰਕੇ ਆਪਣੀਆਂ ਪੰਥਕ ਭਾਵਨਾਵਾਂ ਦਾ ਪ੍ਰਗਟਾਵਾ ਕੀਤਾ ਹੈ ਸਾਡੀ ਅਰਦਾਸ ਦੇ ਅੰਦਰ ਦੋ ਗੱਲਾਂ ਮੁੱਖ ਤੌਰ ਤੇ ਅਸੀਂ ਜੜੀਆਂ ਆਕਾਲ ਪੁਰਖ ਵਾਹਿਗੁਰੂ ਦੇ ਅੱਗੇ ਬੇਨਤੀ ਕੀਤੀ ਹੈ ਪਹਿਲੀ ਬੇਨਤੀ ਅਸੀਂ ਕੀਤੀ ਹੈ ਕਿ ਆਕਾਲ ਚੱਕ ਦਾ ਜੋ ਪ੍ਰਬੰਧ ਹੈ ਇਹਦੇ ਪ੍ਰਭੂ ਸਾਤਾ ਨੂੰ ਕਾਇਮ ਰੱਖਣ ਦੇ ਲਈ ਉਨੇ ਖਾਲਸਾ ਪੰਥ ਦੇ ਨਮਾਇੰਦਿਆਂ ਦੀ ਸੰਸਥਾ ਹੋਵੇ ਜਿਹੜੀ ਅਕਾਲ ਤਖਤ ਦੇ ਪ੍ਰਬੰਧ ਦੀ ਨਿਗਰਾਨੀ ਕਰੇ ਇਥੋਂ ਦੇ ਨਿਯਾਬੜੀ ਨੂੰ ਚਲਾਵੇ ਦੂਜਾ ਸਾਡਾ ਹਿੱਸਾ ਸੀ ਅਰਦਾਸ ਦਾ ਕਿ ਤਖਤਾਂ ਦੇ ਜੋ ਜਥੇਦਾਰ ਨੇ ਇਹਨਾਂ ਦੀ ਨਿਯੁਕਤੀ ਦਾ ਢੰਗ ਤਰੀਕਾ ਪੰਥਕ ਹੋਵੇ ਉਹਦੇ ਚ ਯੋਗਤਾ ਵੀ ਆਉਂਦੀ ਹੈ ਸੇਵਾ ਨਿਯੁਕਤੀ ਦੀ ਗੱਲ ਆਉਂਦੀ ਹੈ ਉਹਨਾਂ ਦੇ ਅਧਿਕਾਰਾਂ ਦੀ ਗੱਲ ਆਉਂਦੀ ਹੈ ਸੇਵਾ ਮੁਕਤੀ ਤੇ ਪ੍ਰਬੰਧ ਦੀ ਗੱਲ ਆਉਂਦੀ ਹੈ ਇਹ ਮੰਗ ਅਜਨੀ ਦੀ ਨਹੀਂ ਹੈ ਇਹ ਮੰਗ ਬੜੇ ਲੰਮੇ ਪੁਰਾਣੇ ਸਮੇਂ ਤੁਸੀਂ ਕਦੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ શ્રી ਦਰਬਾਰ ਸਾਹਿਬ ਤੇ ਹੋਰ ਬੜੀਆਂ ਜ਼ਿੰਮੇਵਾਰੀਆਂ ਦੇ ਲਈ ਸਿੰਘ ਸਭਾਵਾਂ ਦੇ ਕੋਲ ਨਮਾਇंदे ਲੈ ਕੇ ਉਹਨਾਂ ਦੇ ਪ੍ਰੇਰਣਾ ਤੇ ਉਹਨਾਂ ਦੇ ਸਹਿਯੋਗ ਨਾਲ ਨਿਯੁਕਤੀਆਂ ਕਰਦੀ ਸੀ ਅੱਜ ਉਹ ਸਾਰਾ ਸਿਲਸਿਲਾ ਸਾਡਾ ਖਤਮ ਹੋ ਚੁੱਕਾ ਹੈ ਕਮਨਿਚਾਇਆ ਸੀ ਕਿ 2000 ਸਾਲ ਦੇ ਅੰਦਰ ਇਸ ਮਰਜ਼ਾਦਾ ਨੂੰ ਬਹਾਲ ਕੀਤਾ ਜਾਏ ਤੇ ਬਕਾਇਦਾ ਤੌਰ ਤੇ ਗਿਆਨੀ ਜਗENDER ਸਿੰਘ ਵਿਦਵਾਨਤੀ ਜੀ ਉਹਨਾਂ ਨੇ ਇੱਕ ਆਦੇਸ਼ ਜਿਹੜਾ ਸੀ ਉਹ ਜਾਰੀ ਕੀਤਾ ਸ਼੍ਰੋਮਣੀ ਕਮੇਟੀ ਨੂੰ ਉਹਦੇ ਉੱਤੇ ਸੰਸਦ ਜਨਰਲ ਹਾਉਸ ਦਾ ਮਤਾ ਵੀ ਪਿਆ ਕਮੇਟੀ ਵੀ ਬਣੀ ਪਰ ਉਹਦਾ ਨਤੀਜਾ ਕੋਈ ਨਹੀਂ ਨਿਕਲਿਆ ਤਾਂ ਜਿਵੇਂ ਦੇਖ ਕੀ ਰਹੇ ਆਂ ਕਿ ਅੱਜ ਬੇਮਰਜ਼ਾਦਗੀ ਨਾਲ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ ਉਹ ਮਰਜ਼ਾਦਗੀ ਦੀ ਬਹਾਲੀ ਲਈ ਅੱਜ ਸਾਡੀ ਅਰਦਾਸ ਜਿਹੜੀ ਹੈ ਅਸੀਂ ਕਰਕੇ ਗੁਰਦੇਵ ਦੇ ਚਰਨਾਂ ਵਿੱਚ ਆਏ ਹਾਂ ਇਹ ਸਾਡੀ ਅਰਦਾਸ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਿਯੁਕਤੀ ਕੀਤੀ ਗਈ ਹੈ ਅਗਰਗੱਤ ਸਾਹਿਬ ਅੱਜ ਇੱਕੜਾ ਖਾਦੀ ਜਿਸ ਤਰ੍ਹਾਂ ਦੀ ਨਿਗਦੀ ਕੀਤੀ ਗਈ ਹੈ ਇਸੇ ਇੱਕਤਰਾ ਖਾਵਾ ਦੇ ਕਹਿੰਦੇ ਸਨ ਸਿੰਘ ਸਾਹਿਬ ਕੀ ਕਿਹਾ ਕਿ ਜਿਸ ਤਰ੍ਹਾਂ ਨਿਗਦੀ ਕੀਤੀ ਹੈ ਅੱਜ ਇਹਨੂੰ ਕਿਸ ਤਰ੍ਹਾਂ ਵੇਖਦੇ ਹੋ ਮਰਿਆਦਾ ਦੇ ਕਿਉਂਕਿ ਸਿੰਘ ਸਾਹਿਬ ਜਿਹੜੇ ਆਪਣਾ ਹੈੱਡ ਗ੍ਰੰਥੀ ਨੇ ਅਕਾਲ ਪੁਰਖ ਸਾਹਿਬ ਦੇ ਉਹਨਾਂ ਵੱਲੋਂ ਦਸਤਾਰ ਜਾਂਦੀ ਹੈ ਜਾਂ ਉਹਨਾਂ ਵਿੱਚ ਬੰਦਾ ਜਾਂਦਾ ਹੈ ਜਾਂ ਖੁੱਟ ਜਾਂਦੇ ਨੇ ਫਿਰ ਮਰਿਆਦਾ ਦੇ ਮੁਤਾਬਕ ਜਿਹੜੀ ਹੈ ਉਹ ਦਸਤਾਰਬੰਦੀ ਹੋ ਸਕਦੀ ਹੈ ਲੇਕਿਨ ਅਜੇ ਹੁਆ ਨਹੀਂ ਇਹਨੂੰ ਕੀ ਸਮਝਦੇ ਨੇ ਦੇਖੀ ਇਹਨੂੰ ਸਮਝਿਓ ਉਹਨੂੰ ਨਹੀਂ ਅਸੀਂ ਇੱਥੇ ਸਾਢੇ ਮਹੀਨੇ ਤੋਂ ਪਹਿਲਾਂ ਨੇ ਗਏ ਚੁੱਕੇ ਹਾਂ ਜੀ ਚਾਹੀਦਾ ਹੈ ਸੀ ਕਿ ਜੇ ਕੌਮ ਦੇ ਅੰਦਰ ਕੋਈ ਵਿਵਾਦ ਸੀ ਨੁਜੂ ਤਾਂ ਤਰੀਕ ਅੱਗੇ 2-3 ਮਹੀਨੇ ਪਾ ਦੇਣੇ ਚਾਹੀਦੇ ਸੀ ਜਿਨ੍ਹਾਂ ਜਿਨ੍ਹਾਂ ਸੰਸਥਾ ਵੱਲੋਂ ਇਹ ਨਰਾਸ਼ਤਾ ਪ੍ਰਗਟ ਕੀਤੇ ਗਏ ਸੀ ਉਹਨਾਂ ਦੀ ਸ਼ੰਕੇ ਦੂਰ ਕਰਕੇ ਇਹਨੂੰ ਸਹਿਮਤੀ ਨਾਲ ਜਿਹੜਾ ਸੀ ਇਹ ਜ਼ਿੰਮੇਵਾਰੀ ਸੌਂਪਣੀ ਚਾਹੀਦੀ ਸੀ ਦੇਖੋ ਧੁਕਲ ਜਿਹੜੀ ਹੈ ਬਿਨਾਂ ਸਹਿਮਤੀ ਤੋਂ ਜ਼ਿੰਮੇਵਾਰੀ ਸੰਪੰਨ ਨਾਲ ਇਹ ਵਿਵਾਦ ਘਟਦਾ ਨਹੀਂ ਵਿਵਾਦ ਵਧੇਗਾ ਕਣ ਭਾਈ ਕੁਲਦੀਪ ਸਿੰਘ ਦੀ ਸਟੇਜਾਂ ਤੇ ਜਾਣਗੇ ਕਿ ਜੇ ਜੇ ਉਥੇ ਵਿਰੋਧ ਹੋਏਗਾ ਉਹ ਚੰਗਾ ਰਹੇਗਾ ਇਹ ਪਹਿਲਾਂ ਖਤਮ ਕਰਨਾ ਚਾਹੀਦਾ ਤਾਂ ਕੋ ਕੰਮ ਕਰ ਸਕਦੇ ਕਿਉਂਕਿ ਆ ਕੇ ਇਹ ਸਰਕਾਰ ਦੇ ਪਦਵੀਆਂ ਨੇ ਪਦਵੀਆਂ ਉਹਦੇ ਉੱਤੇ ਕਿਸੇ ਦੀ ਕੋਈ ਟਿੱਪਣੀ ਨਹੀਂ ਹੁੰਦੀ ਹੁੰਦੀ ਭਾਵੇਂ ਕੇਵਲ ਸਿੰਘ ਬੈਠੇ ਜਾਂ ਭਾਵੇਂ ਕੁਲਦੀਪ ਸਿੰਘ ਬੈਠੇ ਜਾਂ ਕੋਈ ਵੀ ਸੱਜਣ ਬੈਠਦਾ ਪਦਵੀਆਂ ਸਤਿਕਾਰਯੋਗ ਨੇ ਇਹ ਨਿਰਵਾਵਾਦ ਰਹਿਣੀਆਂ ਚਾਹੀਦੀ ਨੇ ਉਹ ਕਿਹਨੇ ਰੱਖਣੀਆਂ ਨੇ ਸਾਡੇ ਪ੍ਰਬੰਧ ਨੇ ਰੱਖਣੀਆਂ ਨੇ ਪ੍ਰਬੰਧ ਕੌਣ ਚਲਾ ਰਿਹਾ ਹੈ ਸ਼੍ਰੋਮਣੀ ਕਮੇਟੀ ਚਲਾ ਰਹੀ ਹੈ ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹ ਇਸ ਮੌਕੇ ਪੰਥ ਦੀ ਨਮਾਇੰਦਗੀ ਨਹੀਂ ਕਰ ਰਹੀ ਉਹ ਧੜੇ ਨੂੰ ਖੁਸ਼ ਕਰਨ ਵਾਸਤੇ ਆਪਣੇ ਆਗੂਆਂ ਨੂੰ ਖੁਸ਼ ਕਰਨ ਵਾਸਤੇ ਜੋ ਕੁਝ ਕਰਨ ਵਾਸਤੇ ਲੱਗੀ ਹੋਈ ਹੈ ਇਹ ਸਿੱਖ ਨੌਜਵਾਨੀ ਵਾਸਤੇ ਸਾਰੇ ਪੰਥ ਦੀ ਨਿਰਾਸ਼ਤਾ ਵਾਸਤੇ ਇਕ ਬਹੁਤ ਵੱਡਾ ਕਾਰਨ ਇਸ ਲਈ ਅਸੀਂ ਸਾਨੂੰ ਅੱਜ ਵੀ ਜਿਹੜਾ ਉਹਨਾਂ ਕਰ ਲਿਆ ਨੇ ਮੂਹ ਨੇਰੇ ਕਰ ਲਿਆ ਇਸ ਨੂੰ ਕਰਨ ਲਈ ਖੁਸ਼ੀ ਕਰੀ ਕੋਈ ਗੱਲ ਨਹੀਂ ਹੈ ਕਿ ਉੱਥੇ ਕਿੰਨੀ ਖੁਸ਼ੀ ਹੁੰਦੀ ਜਦ ਸਾਰੀਆਂ ਸੰਸਥਾਵਾਂ ਉੱਥੇ ਜਾਂਦੀਆਂ ਦਸਤਾਰ ਲੈ ਕੇ ਜਾਂਦੀਆਂ ਦਰਬਾਰ ਸਾਹਿਬ ਨੂੰ ਪਹਿਲਾਂ ਦਸਤਾਰ ਦਰਬਾਰ ਸਾਹਿਬ ਨੂੰ ਦਿੱਤੀ ਜਾਂਦੀ ਦੁਨੀਆ ਸੰਸਥਾਵਾਂ ਜਾਂਦੀਆਂ ਇੱਕ ਮਾਣ ਤੇ ਇੱਜ਼ਤ ਹੁੰਦਾ ਅਸੀਂ ਲੋਕਾਂ ਵੀ ਸੇਵਾ ਕੀਤੀ ਹੈ ਅਕਾਲ ਤਖਤ ਸਾਹਿਬ ਤੇ ਵੀ ਕੀਤੀ ਹੈ ਤਾਂ ਕਿ ਦਮਨ ਸਾਹਿਬ ਦਮਨਾ ਸਾਹਿਬ ਦੀ ਸੇਵਾ ਕੀਤੀ ਹੈ ਸਾਨੂੰ ਪਤਾ ਹੈ ਪੰਥ ਕਿੰਨਾ ਮਾਣ ਤੇ ਸਤਿਕਾਰ ਦਿੰਦਾ ਹੈ ਉਸ ਮਾਨ ਸਤਕਾਰ ਨੂੰ ਕਾਇਮ ਕਾਇਨ ਰੱਖਣਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਸੀਂ ਇਹ ਅਜ ਵਿਵਾਦ ਦਾ ਕੋਈ ਕਾਰਨ ਨਹੀਂ ਕੋਈ ਵਿਅਕਤੀ ਵਿਵਾਦ ਦਾ ਕਾਰਨ ਨਹੀਂ ਹੈ ਨਰਗਵੀਰ ਸਿੰਘ ਦਾ ਕੋਈ ਕਾਰਨ ਨਹੀਂ ਹੈ ਨਾ ਕਲਦੀਪ ਸਿੰਘ ਦਾ ਕੋਈ ਕਾਰਨ ਹੈ ਜੇ ਕੋਈ ਜ਼ਿੰਮੇਵਾਰ ਹੈ ਤਾਂ ਸ਼੍ਰੋਮਣੀ ਕਮੇਟੀ ਦੇ ਵਰਤਮਾਨ ਸਮੇਂ ਦੇ ਜਿਹੜੇ ਆਗੂਆਂ ਦੀ ਜਮਾਤ ਹੈ ਕਾਰਜ ਕਰਨੀ ਜਿੰਮੇਵਾਰ ਹੈ ਉਹਨੇ ਮਗਲੇ ਬੈਠੇ ਪਿਛੇ ਬੈਠਾ ਹੋਇਆ ਬਾਦਲ ਜਲ ਦਾ ਧੜਾ 100% ਜ਼ਿੰਮੇਵਾਰ ਹੈ ਜਿਹੜਾ ਆਪਣੀਆਂ ਚੰਮ ਦੀਆਂ ਚਲਾਉਣ ਦੇ ਲਈ ਪੰਥ ਦੇ ਸਿਧਾਂਤਾਂ ਦੀ ਦੁਰਗਤੀ ਕਰ ਰਿਹਾ ਹੈ ਤੇ ਨਰਾਸ਼ ਕਰ ਰਿਹਾ ਹੈ ਆ ਜੀ ਇਹਨਾਂ ਸੰਸਥਾਵਾਂ ਦੇ ਅੰਦਰ ਸਾਡੇ ਸਖ ਮਿਸ਼ਨ ਕਾਲ ਲੁਧਿਆਣਾ ਗੁਰਮਤਿ ਗਿਆਨ ਮਿਸ਼ਨ ਕਾਲ ਲੁਧਿਆਣਾ ਸਾਬਜਾਦਾ ਜਵਾਰ ਸਿੰਘ ਗੁਰਮਤਿ ਗਿਆਨ ਮਿਸ਼ਨ ਕਾਲ ਚਾਹੁੰਦਾ ਇਸ ਤਰ੍ਹਾਂ ਉਹ ਗਿਆਨ ਪ੍ਰਕਾਸ਼ ٹرسٹ ਹੈ ਸਾਡਾ ਬੁੱਢੇਵਾਲ ਲੁਧਿਆਣਾ ਉਹ ਸਖ ਫੈਮਿਲੀ ਕਲੱਬ ਗੁਰੂ ਗ੍ਰੰਥ ਸਾਹਿਬ ਸੇਵਕ ਜਥਾ ਅਕਾਲਪੁਰ ਕੀ ਫੌਜ ਜਿਹੜੀ ਸਭ ਤੋਂ ਸਾਡੇ ਅੰਮ੍ਰਿਤਸਰ ਦੀ ਜਥਾ ਬੰਦੀ ਜਿਹੜੀ ਸਾਡੀ ਅੰਮ੍ਰਿਤਸਰ ਦੇ ਅੰਦਰ ਸਾਡੇ ਸੰਸਾਰ ਵਿੱਚ ਕੰਮ ਕਰਦੀ ਉਹ ਜਿਹਨਾਂ ਸਾਰਾ ਮੁੱਖ ਪ੍ਰਬੰਧ ਜਿਹੜਾ ਹੈ ਅਕਾਲਪੁਰੀ ਫੌਜ ਉਹਨੇ ਇੱਥੇ ਸ਼ਹਿਰ ਦੇ ਅੰਦਰ ਗੁਰਹਾਮ ਜੀ ਆਮ ਕੇਂਦਰੀ ਸ਼੍ਰੀ ਗੁਰ ਸਿੰਘ ਸਭਾ ਚੰਡੀਗੜ੍ਹ ਸਿੱਖ ਸਰਵ ਸੰਸਾਦਿਕ ਸੰਗਠਨ ਦੇ ਵੱਲੋਂ ਮਲਤਾਨੀ ਜੀ ਦਾ ਸਨੇਹਾ ਉਹ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ ਇਹ ਚ ਸ਼ਾਮਲ ਨੇ ਜਨ ਨੇ ਜਾ ਕੇ ਭਾਈਵਾਲੀ ਕੀਤੀ ਸਿੰਘ ਸਾਹਿਬ ਇਦਾਂ ਦਾ ਪਹਿਲੇ ਕਦੀ ਇਤਿਹਾਸ ਚ ਹੋਇਆ ਸਿੱਖ ਇਤਿਹਾਸ ਵਿੱਚ ਜੋ ਇਸ ਤਰ੍ਹਾਂ ਦਾ ਵਤੀਰਾ ਅੱਜ ਕੀਤਾ ਗਿਆ ਮੁਗਲਾਂ ਦੇ ਸਮੇਂ ਚ ਤੁਹਾਨੂੰ ਲੱਗਦਾ ਹੈ ਅਜੀਹਾ ਨਹੀਂ ਪਿਆਰੇ ਬੱਚਿਓ ਉਤਕਾਲ ਕਿਸੇ ਦੇਖਿਆ ਨਹੀਂ ਪਰ ਜੋ ਅਸੀਂ ਹੁਣ ਦੇਖਦੇ ਪਏ ਆ ਇਹ ਹਨੇਰਾ ਜੋਗ ਹੈ ਇਹ ਤੇ ਤੁਸੀਂ ਦੇਖਿਆ ਜਿੱਦ ਨੇ ਫੈਸਲਾ ਆਇਆ ਸੀ ਸਭ ਦੀ ਟਿੱਪਣੀ ਕੀ ਆਈ ਸੀ ਇਹ ਕਾਲਾ ਦਿਨ ਇੱਕ ਦਿਨ ਫੈਸਲਾ ਕਾਲੇ ਕਾਲੇ ਦਿਨ ਦਾ ਨਾਮ ਦਿੱਤਾ ਗਿਆ ਇੱਕ ਇੱਕ ਤਾਂ ਮੇਰੀ ਕੌਮ ਦੇ ਵਾਸੀ ਸ਼ਬਦ ਸ਼ੋਭਾ ਨਹੀਂ ਦਿੰਦੇ ਨਾ ਸ਼੍ਰੋਮਣੀ ਕਮੇਟੀ ਦੀ ਵਾਸੀ ਸ਼ੋਭਾ ਦਿੰਦੇ ਨੇ ਇਹ ਸ਼ਬਦ ਸਾਡੇ ਮੂੰਹ ਚੋਂ ਨਿਕਲਣੇ ਨਹੀਂ ਚਾਹੀਦੇ ਸਾਨੂੰ ਇਹਨਾਂ ਗੱਲਾਂ ਨੂੰ ਰੋਕਣ ਦੇ ਲਈ ਸਾਡਾ ਪ੍ਰਬੰਧ ਪੰਥਕ ਹੋਣਾ ਚਾਹੀਦਾ ਹੈ ਨਿਯੁਕਤੀ ਵਾਸਤੇ ਨਿਯਮ ਬਣਨੇ ਚਾਹੀਦੇ ਨੇ ਤਾਂ ਕਿ ਮੇਰੀ ਕੌਮ ਨੂੰ ਨਰਾਸ਼ਤਾ ਨਹੀਂ ਦੇਖਣੀ ਪਵੇ ਹਨੇਰੇ ਤੋਂ ਚਾਨਣ ਤੇ ਜਾਵਾਂਗੇ ਜਾਵਾਂਗੇ ਜੀ ਇਹਦੇ ਵਾਸਤੇ ਅਰਦਾਸ ਕੀਤੀ ਗਈ ਹੈ ਅਸੀਂ ਲੱਕ ਬੰਨੇ ਆਉਣ ਵਾਲਾ ਸਮਾਂ ਆਏਗਾ ਸ਼੍ਰੋਮਣੀ ਕਮੇਟੀ ਚੋਣਾਂ ਵਾਸਤੇ ਅਸੀਂ ਪੰਥਕ ਮਾਨਤਾ ਨੂੰ ਨਾਲ ਲੈ ਕੇ ਅਸੀਂ ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ ਪੂਰੇ ਪੰਜਾਬ ਦੇ ਅੰਦਰ ਸ਼੍ਰੋਮਣੀ ਕਮੇਟੀ ਦੇ ਲਈ ਕੰਮ ਕਰਾਂਗੇ ਬੁਰੇ ਤੇ ਵਿਸ਼ਵਾਸ ਹੈ ਕਿ ਆਉਣ ਵਾਲਾ ਕੱਲ ਬਹੁਤ ਮਾਨਮਤਾ ਹੋਏਗਾ ਪੰਥ ਦੀ ਮਰਜ਼ਾਦਤ ਹੋਏਗਾ ਸਿੰਘ ਸਾਹਿਬ ਜਿਹੜੇ ਇਹ ਹੰਗ ਸਿੰਘ ਜਥੇਬੰਦੀਆਂ ਨੇ ਉਹਨਾਂ ਨੇ ਕਿਹਾ ਸੀ ਅਸੀਂ ਜਿਹੜਾ ਇਹ ਸਮਾਗਮ ਨਹੀਂ ਹੋਣ ਦਿਆਂਗੇ ਲੇਕਿਨ ਇਸੇ ਕਰਕੇ ਸ਼ਾਇਦ ਇਹ ਜਲਦੀ ਕਰ ਲਿਆ ਗਿਆ ਕੀ ਕੱਲ ਨੂੰ ਜਿਸ ਤਰ੍ਹਾਂ ਸਟੇਜ ਤੇ ਜਾਂਦੇ ਨੇ ਸਿੰਘ ਸਾਹਿਬ ਜਿਹੜੇ ਹੁਣ ਦਲਜੀਤ ਸਿੰਘ ਗੜਗਾਜ ਜਿਹੜਾ ਨੂੰ ਬਣਾਇਆ ਗਿਆ ਕੱਲ ਨੂੰ ਜੋ ਸਟੇਜ ਤੇ ਜਾਂਦੇ ਤੇ ਕੀ ਉਹਨਾਂ ਨੂੰ ਵਿਰੋਧਤਾ ਦਾ ਸਾਹਮਣਾ ਨਹੀਂ ਕਰਨਾ ਪੈਸ ਕਰਨਾ ਮੈਂ ਪਹਿਲਾਂ ਕਹਿ ਚੁੱਕਾ ਹਾਂ ਇਹਨੂੰ ਅੱਗੇ ਪਾਉਂਦੇ ਜਿਨ੍ਹਾਂ ਵੱਲੋਂ ਵਿਰੋਧ ਸੀ ਉਹਨਾਂ ਨਾਲ ਬਿਠਾ ਕੇ ਉਹਨਾਂ ਦੀ ਦੁਬਦਾਂ ਦੂਰ ਕਰਦੇ ਬਿਹਤਰ ਢੰਗ ਹੋ ਸੀ ਇਸ ਲਈ ਉਹ ਨਹੀਂ ਕੀਤਾ ਇੱਕ ਗਲਤੀ ਤੇ ਗਲਤੀ ਦੂਜੀ ਕਰ ਲਈ ਹੈ ਸਾਨੂੰ ਆਉਣ ਵਾਲੇ ਸਮੇਂ ਚ ਸਾਡੀ ਇਹ ਅਪੀਲ ਹੈ ਪੰਥ ਦੇ ਜਥੇਬੰਦਿਆਂ ਨੂੰ ਸਾਡਾ ਵਿੱਚ ਸਾਡਾ ਵਿਚਾਰ ਦਾ ਅੰਤਰ ਹੋ ਸਕਦਾ ਹੈ ਸਾਡਾ ਵਿਚਾਰ ਦਾ ਅੰਤਰ ਹੋ ਸਕਦਾ ਹੈ ਪਰ ਕਿਸੇ ਅਸੀਂ ਨੂੰ ਕਿਸੇ ਬੰਦੇ ਦੀ ਇੱਜ਼ਤ ਦੇ ਉੱਤੇ ਅਸੀਂ ਹਮਲਾ ਨਹੀਂ ਕਰ ਸਕਦੇ ਇਹ ਜੰਗ ਨਹੀਂ ਹੈ ਇਹ ਵਿਚਾਰ ਦਾ ਅੰਤਰ ਹੈ ਨੰਗ ਜਥੇਬੰਦਿਆਂ ਸਾਡੀ ਬੇਨਤੀ ਰਹੇਗੀ ਅਸੀਂ ਮਾਨ ਸਨਮਾਨ ਸਿੱਖ ਦਾ ਜਿਹੜਾ ਨਾ ਉਨ ਬਣ ਕਰਾ ਰੱਖਣਾ ਹੈ ਅਸੀਂ ਕਿਸੇ ਮਨੋਖ ਦੀ ਜ਼ਿੰਦਗੀ ਉੱਤੇ ਕੋਈ ਇਤਿਆਹ ਦਾ ਵਾਰ ਕਰਕੇ ਅਸੀਂ ਕੌਮੀ ਸਿਰ ਨੀਵਾ ਨਹੀਂ ਕਰਨ ਸਰ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਗੁਰੂ ਪੰਥ ਦੇ ਗੈਰ ਹਾਜ਼ਰੀ ਤੇ ਜਿਹੜਾ ਕੀਤਾ ਗਿਆ ਕੋਈ ਵੀ ਸਮਾਗਮ ਪਿਛਲੇ ਸਮੇਂ ਦੇ ਵਿੱਚ ਵੀ ਅਕਾਲ ਤਖਤ ਸਾਹਿਬ ਤੋਂ ਕਈ ਹੋਏ ਹੁਕਮਨਾਮੇ ਵੀ ਜਿਹੜੇ ਆ ਉਹ ਵਾਪਸ ਲੈ ਗਏ ਆ ਔਰ ਅੰਤਰਿਕ ਕਮੇਟੀ ਨੇ ਆਪਣੇ ਕੀਤੇ ਹੋਏ ਫੈਸਲੇ ਵੀ ਵਾਪਸ ਲਏ ਆ ਜਿਹੜਾ ਹੁਣ ਦਾ ਫੈਸਲਾ ਅਸੀਂ ਪੁਰਾਣੇ ਜਥੇਦਾਰਾਂ ਨੂੰ ਹਟਾ ਕੇ ਤੇ ਨਵੇਂ ਜਥੇਦਾਰ ਨੂੰ ਲਾਉਣ ਦਾ ਕਿ ਉਹ ਸਮਝੋ ਵੀ ਇਹ ਵੀ ਜਿਹੜਾ ਵਾ ਪੁਨਰ ਵਿਚਾਰ ਹੋ ਕੇ ਵਾਪਸ ਹੋਣਾ ਚਾਹੀਦਾ। ਜੇ ਕੋਈ ਇਸ ਟਾਈਮ ਫੈਸਲਾ ਵਾਪਸ ਕਰਨ ਯੋਗ ਹੋਵੇ ਤਾਂ ਹੋਣਾ ਚਾਹੀਦਾ। ਫੈਸਲਾ ਪੰਥ ਦੀ ਮਰਜ਼ੀ ਮੁਤਾਬਕ ਹੋਇਆ ਜਿਹੜਾ ਫੈਸਲਾ ਹੈ ਉਹਨੂੰ ਮੇਰੀ ਮਰਜ਼ੀ ਮੁਤਾਬਕ ਵਾਪਸ ਨਹੀਂ ਲਿਆ ਜਾ ਸਕਦਾ। ਇਹ ਅਕਾਲ ਤਖਤ ਹੈ ਇੱਥੇ ਫੈਸਲਾ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਹੈ ਫੈਸਲਾ ਕਰਕੇ ਨਹੀਂ ਸੋਚਣਾ ਚਾਹੀਦਾ। ਇਹ ਗੱਲ ਚੇਤਾ ਰੱਖਣਾ। ਮੈਂ ਕਿਹੜੇ ਕਿਹੜੇ ਪੂਰਨ ਸਿੰਘ ਦੇ ਫੈਸਲੇ ਵਾਪਸ ਹੋਏ ਨਾ ਜਿਹੜੇ ਗੁੰਗਿਓਂ ਜਾ ਕੇ ਕੀਤੇ ਸਨ ਉਹ ਮਰਜ਼ਾ ਦਾ ਵਿੱਚ ਹੀ ਨਹੀਂ ਸਨ। ਜਿਹੜੇ ਫੈਸਲੇ ਤਖਤ ਤੇ ਹੋਏ ਤਖਤੀ ਫਸੀਲ ਤੋਂ ਕੀਤੇ ਗਏ ਇਸ ਇਸ ਕਰਕੇ ਉਹ ਵੀ ਉਹ ਵੀ ਅੰਬੇਗੈਨ ਮਰ ਜਾ ਉਹ ਤੁਹਾਨੂੰ ਪਤਾ ਹੈ ਉਹ ਫੈਸਲਾ ਪੰਥ ਦਾ ਨਹੀਂ ਸਿੱਦੇ ਪੰਥ ਨੇ ਵਾਪਸ ਕਰਵਾਇਆ ਸੀ ਇਹ ਜਦੋਂ ਅਜ ਵਿਰੋਧ ਹੋਏਗਾ ਪੰਥ ਪੰਥ ਜਿਹੜਾ ਉਹ ਮਾਲਕ ਹੈ ਉਹ ਤੇ ਮੈਂ ਮਾਲਕ ਨਹੀਂ ਐ ਨਾ ਸ਼ੋਮਣੀ ਕਮੇਟੀ ਮਾਲਕ ਹੈ ਨਾ ਬਾਦਲ ਧੜੰਬਾ ਮਾਲਕ ਹੈ ਇਸ ਕਰਕੇ ਨਾ ਜਿਸਾਨੂੰ ਗੁਸ਼ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਜਿਹੜੀ ਹੈ ਸਾਡੀ ਹਰ ਗੱਲ ਹੋਣੀ ਚਾਹੀਦੀ ਹੈ ਅ ਜਦੋਂ ਤਖਤ ਸਾਹਿਬ ਦੀ ਮਰਜ਼ਾਦਾ ਦੇਖਦੇ ਆ ਉੱਥੇ ਪ੍ਰਕਾਸ਼ ਸਭਾ 4 ਵਜੇ ਹੁੰਦਾ ਹੈ ਅਰਦਾਸ ਚੱਲਦੇ ਖੰਡ ਪਾਠ ਦੇ ਕਮਰੇ 'ਚ ਕੀਤੀ ਗਈ ਹੈ ਅਸੀਂ ਚ ਇਹ ਸੋਚਦੇ ਆ ਕਿ ਇਹ ਉਪਗਾਮ ਦੇ ਨਾਲ ਜਾਂ ਪੰਥ ਦੇ ਤਖਤ ਦੀ ਮਰਜ਼ਾਦਾਨ ਦੇ ਨਾਲ ਵੀ ਅਸੀਂ ਅੱਜ ਕਿਤੇ ਨਾ ਕਿ ਭੁੱਲ ਕੀਤੀ ਜਾਬਦੀ ਸੇਬ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਤੋਂ ਛੱਡ ਕੇ ਦੂਜੇ ਦੋਨਾਂ ਜੱਜਦਾਰ ਸਾਹਿਬ ਆਣ ਵੱਲੋਂ ਇਹਦਾ ਕੋਈ ਖੁੱਲ ਕੇ ਵਿਰੋਧ ਨਹੀਂ ਕੀਤਾ ਗਿਆ ਅੱਜ ਜੋ ਕੁਝ ਹੋਇਆ ਬਖਾਰਾ ਮੈਂ ਕਹਿੰਦਾ ਉਹਨਾਂ ਦਾ ਵੱਲੋਂ ਸਾਰੀ ਪੰਥ ਕਰਿਆ ਜੀ ਬਾਦਲ ਦਲ ਦੇ ਅੰਦਰ ਬੰਦੇ ਤਸਦੀਫੇ ਦੇ ਕੇ ਜਾ ਰਹੇ ਨੇ ਦੂਤ ਦਲ ਦੇ ਤਸਦੀਫੇ ਦੇ ਕੇ ਜਾ ਰਹੇ ਨੇ ਸਾਫਾ ਪ੍ਰਧਾਨ ਲੋਂਗੋਵਾਲ ਸਦੀਵਾ ਦੇ ਕੇ ਜਾ ਰਹੇ ਨੇ ਖੁਦ ਮੋਤਵਰ ਸਰਜਨ ਸਿੰਘ ਇਹ ਕਿਨਾ ਵੱਲੋਂ ਆ ਉਹਨਾਂ ਨੇ ਦੇ ਲੈ 2 ਦਸੰਬਰ ਦੇ ਫੈਸਲਿਆਂ ਦੇ ਸਤਿਕਾਰ ਵੱਜੂ ਆ ਤੁਸੀਂ ਜੋ ਕੀਤਾ ਅਸੀਂ ਸਿਆਸੀ ਤੌਰ ਤੇ ਕਰ ਰਹੇ ਆ ਇਹ ਪੰਥਕ ਜਿਹੜੀ ਆਪਾਂ ਨੂੰ ਨੁਕਸਾਨ ਪਹੁੰਚਾਉਣ ਵਾਲੀ ਗੱਲ ਹੈ ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਸਾਡੇ ਸਾਡੇ ਪੰਥ ਨੂੰ ਅਪੀਲ ਹੈ ਕਿ ਬਿਨਾ ਆਪਸੀ ਅਸੀਂ ਇਸ ਪੰਥਕ ਇੱਕ ਸੁਰਤਾ ਇੱਕ ਸਰਤਾ ਲਈ ਮਿਲ ਕੇ ਕੰਮ ਕਰੀਏ ਗੁਰੂ ਗ੍ਰੰਥ ਗੁਰਪੰਥ ਸਾਡੇ ਉਹ ਸਿਧਾਂਤ ਨੇ ਗੁਰੂ ਨੇ ਦਿੱਤੇ ਨੇ ਇਹਨਾਂ ਨੂੰ ਆਪਾਂ ਬਰਕਰਾਰ ਰੱਖਣਾ ਹੈ ਤੇ ਸਿਕ ਰਹਿਤ ਮਰਜ਼ਾਦਾ ਜੋ ਖਾਲਸਾ ਪੰਥ ਨੇ ਸਾਡੇ ਲਈ ਅਕਾਲ ਤਖਤ ਬਹਿ ਕੇ ਬਣਾਈ ਹੈ ਜਿਸ ਸ਼੍ਰੋਮਣੀ ਕਮੇਟੀ ਸ਼ਰਧੇ ਹੈ ਉਹਦਾ ਅਮਲ ਲਈ ਇਸ ਸਾਰੇ ਸੰਸਾਰ ਦੇ ਅੰਦਰ ਸਿਰ ਜੋੜ ਕੇ ਕੰਮ ਕਰੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ